ਹੈਲੋ ਜੀ, ਗੁੱਡ ਮਾਰਨਿੰਗ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਕੰਮਾਂ ਵਿੱਚ ਲੱਗੇ ਹੋਵੋਗੇ। ਤੇ ਆਹ ਦੇਖੋ, ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀਗੀ, ਬਹੁਤ ਜ਼ਿਆਦਾ, ਤੇ ਗਰਮੀ ਕਰਕੇ ਬਹੁਤ ਬੁਰਾ ਹਾਲ ਸੀ। ਤੇ ਅੱਜ ਸਾਡਾ ਮਿਸਤਰੀ ਵੀ ਨਹੀਂ ਆਇਆ। ਟਾਈਮ ਹੈਗਾ ਸਾਢੇ ਅੱਠ ਦਾ ਤੇ ਅੱਜ ਸਾਡਾ ਮਿਸਤਰੀ ਵੀ ਨਹੀਂ ਆਇਆ ਹੈਗਾ। ਦੇਖੋ, ਕੱਲ੍ਹ ਰੇਤਾ ਢੋਇਆ ਡੈਡੀ ਨੇ ਤੇ ਅੱਜ ਕੱਲ੍ਹ ਹਵਾ ਸੀ ਵਾਲੀ ਹੋ ਗਈ ਸੀ, ਮੀਂਹ ਧੁੱਪ ਕਰਕੇ ਮਤਲਬ ਕਿ ਗੁੰਮ ਜਿਹਾ ਵਾਲਾ ਹੋ ਗਿਆ ਸੀ, ਜਿਹਦੇ ਕਰਕੇ ਦੇਖੋ ਸਵੇਰੇ ਹੀ ਮੀਂਹ ਆ ਗਿਆ ਸਾਢੇ ਅੱਠ ਵਜੇ ਤੜਕੇ ਹੀ। ਤੇ ਮਿਸਤਰੀ ਨੇ ਛੁੱਟੀ ਕਰ ਲਈ ਕਿਉਂਕਿ ਉਹਨੂੰ ਚੜ੍ਹ ਗਿਆ ਬੁਖਾਰ ਗਰਮੀ ਕਰਕੇ, ਕਿਉਂਕਿ ਜ਼ਿਆਦਾ ਗਰਮੀ ਪਈ, ਗਰਮੀ ਕਰਕੇ ਬੁਖਾਰ ਚੜ੍ਹ ਗਿਆ ਉਹਨੂੰ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ, ਕਦੇ ਧੁੱਪ ਕਦੇ ਛਾਂ। ਸ਼ੁਕਰ ਕਰ ਕੱਲ੍ਹ ਸਾਡੀ ਕਣਕ ਸੁੱਕ ਗਈ, ਨਹੀਂ ਤਾਂ ਬਹੁਤ ਔਖਾ ਹੋ ਜਾਣਾ ਸੀ। ਅਸੀਂ ਆਟਾ ਪਿਹਾਉਣਾ ਵਾ ਤੇ ਮਾਲਕ ਦਾ ਸ਼ੁਕਰ ਕਰਦੇ ਹਾਂ ਉਹਦਾ ਕਿ ਉਹਨੇ ਕਣਕ ਕੱਲ੍ਹ ਸੁੱਕਣ ਦਾ ਮੌਕਾ ਦਿੱਤਾ। ਬਹੁਤ ਧੁੱਪ ਸੀਗੀ ਤੇ ਆਪਾਂ ਅੱਜ ਆਟਾ ਪਿਹਾਵਾਂਗੇ। ਤੇ ਬਾਕੀ ਤੁਸੀਂ ਦੇਖ ਲਓ ਕਿੰਨੀ ਤੇਜ਼ ਮੀਂਹ ਆ ਗਿਆ। ਚਲੋ ਮੀਂਹ ਇੱਕ ਮਤਲਬ ਕਿ ਇੱਦਾਂ ਵਾ, ਗਰਮੀ ਤੋਂ ਰਾਹਤ ਹੁੰਦੀ ਆ ਤੇ ਮੀਂਹ ਆ ਗਿਆ, ਬਹੁਤ ਵਧੀਆ ਵਾ। ਗਰਮੀ ਤੋਂ ਰਾਹਤ ਹੁੰਦੀ ਆ, ਰੱਬ ਦਾ ਇਸ ਕਰਕੇ ਆਪਾਂ ਸ਼ੁਕਰ ਵੀ ਕਰਦੇ ਆ ਵੀ ਪਰਮਾਤਮਾ ਤੂੰ ਬਹੁਤ ਵਧੀਆ ਕਰ ਰਿਹਾ ਵਾ। ਪਰ ਜਦੋਂ ਗਰਮੀ ਪੈਂਦੀ ਆ ਉਦੋਂ ਬਹੁਤ ਗੁੱਸਾ ਚੜ੍ਹਦਾ ਵਾ। ਜਦੋਂ ਗਰਮੀ ਪੈਂਦੀ ਆ ਉਦੋਂ ਬਹੁਤ ਗੁੱਸਾ ਚੜ੍ਹਦਾ ਕਿ ਹਾਏ ਕਿੱਥੇ ਬੈਠੀਏ ਤੇ ਕੀ ਕਰੀਏ। ਕੱਲ੍ਹ ਮਿਸਤਰੀ ਦਾ ਕੱਲ੍ਹ ਹੀ ਸ਼ਾਮ ਨੂੰ ਜਿਵੇਂ ਛੇ ਸਾਢੇ ਕੁ ਪੰਜ ਹਾਂ ਵਜੇ ਉਹ ਬਿਮਾਰ ਉਸ ਟਾਈਮ ਹੀ ਹੋਣ ਲੱਗ ਗਿਆ ਸੀ। ਅੱਜ ਉਹ ਵਿਚਾਰਾ ਮੈਨੂੰ ਲੱਗਦਾ ਜ਼ਿਆਦਾ ਹੋ ਗਿਆ, ਸ਼ੁਕਰ ਕਰ ਆਇਆ ਵੀ ਨਹੀਂ ਹੈਗਾ ਮਿਸਤਰੀ ਅੱਜ। ਤੇ ਉਹਨੂੰ ਹੁਣ ਕੱਲ੍ਹ ਨੂੰ ਆਊਗਾ ਉਹ, ਤੇ ਕੱਲ੍ਹ ਨੂੰ ਆਪਣੇ ਮਤਲਬ ਕਿ ਕੋਈ ਜਾਂ ਉੱਧਰਲੀ ਕੰਧ ਹੋਊਗੀ ਜਾਂ ਫਿਰ ਆਪਣੀ ਆਹ ਵਾਲੀ ਕੰਧ ਹੋਊਗੀ ਕੱਲ੍ਹ ਨੂੰ ਸ਼ੁਰੂ, ਦੋਨਾਂ 'ਚ ਇੱਕ ਕੰਧ ਹੋਊਗੀ। ਤੇ ਬਾਕੀ ਚਲੋ ਮਿਲਦੇ ਅੱਗੇ ਤੁਹਾਨੂੰ। ਲਓ ਜੀ, ਪੰਤਾਲਿਆਂ ਦਾ ਪਾਣੀ ਕਿੱਦਾਂ ਚੋਣ ਲੱਗ ਗਿਆ, ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਪੰਤਾਲੇ ਦਾ ਪਾਣੀ ਕਿੱਡੀ ਤੇਜ਼। ਤੇ ਇੱਥੇ ਅਸੀਂ ਸੀਮਟ ਲਗਾਇਆ ਸੀਗਾ, ਉੱਥੋਂ ਸੀਮਟ ਖਰਾਬ ਹੋ ਗਿਆ ਤੇ ਇੱਥੇ ਮੈਂ ਇੱਟਾਂ ਰੱਖਤੀਆਂ ਹੁਣ। ਬਹੁਤ ਤੇਜ਼ ਬਰਸਾਤ ਆ। ਉਹ ਦੇਖੋ ਸਾਡੇ ਮਛਲੀਆਂ ਵਾਲਾ ਦਰਿਆ ਬਣਨ ਲੱਗ ਗਿਆ। ਤੇ
ਉਹ ਰਹਿਣ ਦੇ, ਇੱਟ ਪਕੜਨਾ।
ਉੱਥੇ ਤੈਨੂੰ ਪਤਾ, ਤੈਨੂੰ ਇੱਥੇ ਟੋਆ ਹੈ ਤੇ ਫਿਰ ਰਿਜ ਰਿਜ ਕੇ ਹਟਾ ਪਾਣੀ ਵੀ ਬੰਦ ਬੈਠ ਤਾਂ ਹੀ ਸਵਾਦ।
ਹਾਂ, ਫਿਰ ਤਾਂ ਸਵਾਦ ਆਣਾ।
ਆਹ ਠੀਕ ਆ। ਤੈਨੂੰ ਹੀ ਪਤਾ ਉਹਦੇ ਦਾ।
ਲਓ ਜੀ, ਇੱਧਰਲਾ ਬਗਲ ਹੋ ਗਿਆ, ਖੁੱਲ੍ਹਾ ਸੀ ਸਾਰਾ। ਲਓ ਜੀ, ਇੱਧਰਲਾ ਬਗਲ ਹੋ ਰਿਹਾ, ਹੁਣ ਆਪਣਾ ਇੱਧਰਲਾ ਬਗਲ ਹੋ ਰਿਹਾ ਤੇ ਡੈਡੀ ਪਾਣੀ ਨਾਲ ਲੱਗੇ ਹੋਏ ਆ ਪੈਰ ਧੋਣ। ਮਿਸਤਰੀ ਸਾਡਾ ਲੱਗਿਆ ਹੋਇਆ। ਮੰਮੀ ਉਹ ਬੈਠੇ ਆ। ਮੰਮੀ ਕੋਲ ਆਈ ਹੋਈ ਆ ਉਹਨਾਂ ਦੀ ਸਹੇਲੀ ਪਿੰਡ 'ਚ ਆ, ਪਿੱਛੇ ਰਹਿੰਦੇ ਆ। ਆਲ ਮਾਰਿਆ ਮਾਰਿਆ ਗਗਨ ਨੇ। ਇਹ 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 ਲੱਗੇ ਹੋਏ ਨੇ ਖੇਡਣ ਦੋਨੇ ਜਣੇ। ਹੂੰ ਸ਼ਰਾਰਤਾਂ ਬਹੁਤ ਕਰਦੇ ਆ ਬੱਚੇ। ਹੂੰ ਤੇ ਮੀਂਹ ਦੀ ਤਿਆਰੀ ਆ, ਲੱਗਦਾ ਆਊਗਾ। ਘੁਲਿਆ ਪਿਆ ਬੱਦਲ, ਬਾਕੀ ਪਤਾ ਨਹੀਂ ਆਊਗਾ ਕਿ ਨਹੀਂ ਆਊਗਾ, ਰੱਬ ਨੂੰ ਪਤਾ, ਪਰ ਬੱਦਲ ਘੁਲਿਆ ਪਿਆ ਵਾ। ਹਾਂ, ਕੈਬਨ, ਕੈਬਨ ਆਏ, ਕੈਬਨ, ਕੈਬਨ ਕੀ ਕਰਦਾ? ਹਾਏ ਕਰੋ, ਹਾਏ। ਕੈਵਨ ਡਰਦਾ ਗੱਗੂ, ਕੈਵਨ ਡਰਦਾ ਵਾ। ਗੱਲਬਾਤ ਚੱਲ ਰਹੀ ਹੈ, ਪਤਾ ਨਹੀਂ ਕੋਈ ਕਾਸੇ ਦੀ ਗੱਲਬਾਤ ਚੱਲ ਰਹੀ ਹੈ।
ਚਲੋ ਬਗਲ ਹੋ ਗਿਆ, ਇੰਨਾ ਹੀ ਸ਼ੁਕਰ ਆ ਪਰਮਾਤਮਾ ਦਾ। ਨਹੀਂ ਸਾਰਾ ਲੋਕ ਦੇਖਦੇ ਜਾਂਦੇ ਸੀ ਆਲੇ ਦੁਆਲੇ, ਸਾਡਾ ਹੀ ਰਹਿ ਗਿਆ ਸੀ ਘਰ। ਪਰਮਾਤਮਾ ਦੀ ਕਿਰਪਾ ਹੋ ਗਈ, ਚੱਲ ਬਗਲ ਹੋ ਗਿਆ ਅੱਜ। ਚਲੋ ਬਹੁਤ ਰਿਸ਼ਤੇਦਾਰ ਵੀ ਵਿਚਾਰਿਆਂ ਨੇ ਸਾਥ ਦਿੱਤਾ ਸਾਡੇ, ਬਹੁਤ ਕਰੀਬ ਰਿਸ਼ਤੇਦਾਰਾਂ ਨੇ। ਬਸ ਹੈਗੇ ਆ ਸਾਡੇ ਰਿਸ਼ਤੇਦਾਰ। ਤੇ ਉੱਧਰੋਂ ਡੈਡੀ ਲੱਗੇ ਹੋਏ ਨੇ, ਪਤਾ ਨਹੀਂ ਕਾਹਦਾ ਬੂਟਾ ਲੱਗਿਆ ਹੋਇਆ ਵਾ ਤੇ ਉਹ ਕੁਛ ਕਹਿ ਰਹੇ ਨੇ ਬੂਟੇ ਬਾਰੇ। ਹੂੰ ਬੂਟੇ ਬਾਰੇ ਕੋਈ ਨੌਲੇਜ ਮੈਨੂੰ। ਆਹ ਲੋ, ਲੜਾਈ ਕਰ ਲਈ ਬੱਚਿਆਂ ਨੇ, ਬੱਚੇ ਲੜਾਈ ਕਰ ਲਈ, ਬੱਚਿਆਂ ਨੇ ਲੜਾਈ ਕਰ ਲਈ। ਆ ਬੱਲਬ ਦੇ ਦੋ, ਬੱਲਬ ਦੇ ਦੋ।
ਹਟਦਾ ਗੱਗੂ, ਹਟਦਾ। ਉਹ ਕਹਿੰਦੀ ਬੀਜੀ ਮੈਂ ਤਾਂ ਕਹਿੰਦੀ ਆ। ਹਟਦਾ ਗਗਨ ਨਾ ਬੀਜੀ ਆ।
ਲੈ ਆ ਆ ਆ ਨਾ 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 ਆ ਨਾ, ਇਹ ਗਗਨ ਮੈਂ ਕੁੱਟੋ ਬਹੁਤ ਆ। ਦੇਖ ਕਿਵੇਂ ਕੁੱਟਦੀ ਆ ਕੁੜੀ, ਮੁੰਡਾ ਬੂਥਾ ਤੋੜੂ ਤੇਰਾ, ਮਾਰਦੀ ਆ। ਲਓ ਜੀ, ਅਸੀਂ ਲਿੱਤੀ ਹੈ ਨਿਊ ਕੁਰਸੀਆਂ। ਇਹ ਦੇਖੋ ਕਿੰਨੀਆਂ ਸੋਹਣੀਆਂ ਨੇ। ਲਿੱਤੀਆਂ ਪੰਜ ਨੇ, ਦੋ ਪਰਲੇ ਪਾਸੇ ਪਈਆਂ ਨੇ ਤੇ ਬਾਕੀ ਆ ਪਈਆਂ ਨੇ ਆਪਣੀਆਂ ਸਾਹਮਣੇ। ਮੈਂ ਇਸ ਕਮਰੇ ਦੇ ਵਿੱਚ ਲਗਾਤੀਆਂ। ਮੈਂ ਕਿਹਾ ਚਲੋ ਰੱਖੜੀ ਦਾ ਤਿਉਹਾਰ ਆ, ਮਹਿਮਾਨ ਆਉਂਦੇ ਆ, ਗੈਸਟ ਆਉਂਦੇ ਨੇ ਤੇ ਆਪਾਂ ਇੱਥੇ ਲਗਾਤੀਆਂ, ਕਿਉਂਕਿ ਸਾਰੇ ਰਿਸ਼ਤੇਦਾਰਾਂ ਨੇ ਆਉਣਾ ਹੁਣ ਤੇ ਆਪਣੀਆਂ ਭੈਣ ਭਰਾ ਸਭ ਆਉਣਗੇ, ਭੂਆ ਹੋਣੀ ਸਾਰੀਆਂ ਆਉਣਗੀਆਂ ਤੇ ਆਪਾਂ ਇੱਥੇ ਰੱਖ ਲਈਆਂ। ਫਿਰ ਬੈਠਣ ਦਾ ਪ੍ਰਬੰਧ ਵੀ ਹੋਣਾ ਚਾਹੀਦਾ ਨਾ। ਤੇ ਕੁਰਸੀਆਂ ਮੈਨੂੰ ਬਹੁਤ ਪਸੰਦ ਨੇ। ਤੇ ਬਾਕੀ ਤੁਸੀਂ ਦੱਸ ਦਿਓ ਕਿਹਨੂੰ ਕਿਹਨੂੰ ਕੁਰਸੀਆਂ ਵਧੀਆ ਲੱਗੀਆਂ। ਇਹ ਕੁਰਸੀ ਪੰਜ ਸੌ ਰੁਪਏ ਦੀ ਇੱਕ ਪਈ ਆ ਸਾਨੂੰ ਤੇ ਅਸੀਂ ਨੇ ਕਿਸ਼ਤਾਂ 'ਤੇ ਲਿੱਤੀਆਂ ਨੇ, ਦੋ ਸੌ ਰੁਪਏ ਹਫ਼ਤਾ ਕਿਸ਼ਤ। ਕਿਸ਼ਤਾਂ 'ਤੇ ਸਮਾਨ ਬਹੁਤ ਹੀ ਵਧੀਆ ਮਿਲਦਾ। ਉਹ ਭਾਈ ਵੇਚਦਾ ਨਾ ਜਿਹੜਾ ਕਿਸ਼ਤਾਂ 'ਤੇ, ਉਹਦੇ ਕੋਲ ਬਹੁਤ ਕਿਸਮ ਦਾ ਮਤਲਬ ਸਮਾਨ ਆ, ਮੰਜੇ, ਕੂਲਰ ਵਗੈਰਾ ਸਾਰਾ ਸਮਾਨ ਆ ਉਹਦੇ ਕੋਲ। ਅਤੇ ਅਸੀਂ ਨੇ ਅਗਲੀ ਵਾਰੀ ਦੇਖਦੇ ਹਾਂ ਕਿਹੜਾ ਸਮਾਨ ਲਵਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਅਤੇ ਵੈਸੇ ਮੈਨੂੰ ਕੁਰਸੀਆਂ ਬਹੁਤ ਸੋਹਣੀਆਂ ਲੱਗੀਆਂ। ਦੋ ਸੌ ਰੁਪਇਆ ਹਫ਼ਤੇ ਦਾ ਕੋਈ ਮਾੜਾ ਵੀ ਨਹੀਂ ਹੈਗਾ ਅਤੇ ਕਿਸ਼ਤਾਂ 'ਤੇ ਸਮਾਨ ਬਣ ਜਾਂਦਾ ਵਾ, ਨਹੀਂ ਤਾਂ ਅਦਰਵਾਈਜ਼ ਸਮਾਨ ਨਹੀਂ ਬਣਦਾ ਇੱਦਾਂ। ਬੰਦਾ ਪੈਸੇ ਕਿੱਥੋਂ ਲਿਆਵੇ, ਹੈ ਨਾ? ਕਿਸ਼ਤਾਂ 'ਤੇ ਸਮਾਨ ਬਹੁਤ ਵਧੀਆ ਬਣ ਜਾਂਦਾ। ਹੁਣ ਅਗਲੀ ਵਾਰੀ ਦੇਖਦੇ ਕੀ ਲੈਂਦੇ ਨੇ ਮੰਮੀ। ਅਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਅਤੇ ਓਕੇ, ਬਾਏ ਬਾਏ।